ਵੀਰ, ਬਲਦ ਵੜ ਗਿਆ ਅੰਦਰ, ਉਹਦਾ ਕਣਕ ਖਾ ਗਿਆ ਉਹਨਾਂ ਦੀ ਸਾਰੀ। ਇਹ 1947 ਤੋਂ ਜਿਹੜਾ ਬਾਅਦ ਪੰਜਾਬ ਸੀ ਨਾ, 1947 ਤੋਂ ਪਹਿਲਾਂ ਦਾ ਪੰਜਾਬ ਸੀ, ਇਹ ਉਸ ਪੰਜਾਬ ਦੀ ਝਲਕ ਹਜੇ ਵੀ ਰਾਜਸਥਾਨ ਦੇ ਵਿੱਚ ਨਜ਼ਰ ਆਉਂਦੀ ਆ।
ਜਿਉਣਾ ਮੌੜ ਵਾਸਤੇ, ਮੂਵੀ ਵਾਸਤੇ ਸਪੈਸ਼ਲ ਮੰਦਿਰ ਤਿਆਰ ਕੀਤਾ ਤੇ ਜਿਹੜਾ ਕਿ ਹਜੇ ਵੀ ਉਵੇਂ ਹੀ ਖੜਾ, ਪੁੱਟਿਆ ਵੀ ਨਹੀਂ ਹੈ ਨਾ।
ਹੈਂ? ਕਿਤੇ ਇੱਥੇ ਤੁਸੀਂ ਰਹੋ, ਇੱਕ ਅੱਧਾ ਦਿਨ ਬਿਤਾਓ, ਤਾਂ ਮੈਂ ਕਹਿੰਦਾ ਵੀ ਬਾਗੋ ਬਾਗ ਹੋ ਜੇ ਕੰਮ। ਪੇ ਕੀਤਾ ਸੀ ਉਹਨਾਂ ਨੇ, ਕਿੰਨੇ ਪੈਸੇ ਦਿੱਤੇ ਸੀ ਤੁਹਾਨੂੰ?
पैसा पुइसा तो कहीं 20,000 रुपया दिया।
20,000। ਕਿੰਨੇ ਮਿੰਟ का ਸੀਨ ਥਾ? ਮਿੱਤਰੋ, ਅੱਜ ਆਪਾਂ ਰਾਜਸਥਾਨ ਦੇ ਇਕਲੌਤੇ ਪਿੰਡ ਦੇ ਵਿੱਚ ਪਹੁੰਚੇ ਹਾਂ, ਜੋ ਕਿ ਹਜੇ ਤੱਕ ਕੱਚਾ, ਜਿਹਦੇ ਵਿੱਚ ਤੁਹਾਨੂੰ ਹਜੇ ਤੱਕ ਕੱਚੇ ਘਰਾਂ ਦੇ ਦਰਸ਼ਨ ਹੋਣਗੇ। ਤਾਂ ਮਿੱਤਰੋ, ਇਸ ਪਿੰਡ ਦੇ ਵਿੱਚ ਅੱਠ ਫਿਲਮਾਂ ਦੀ ਸ਼ੂਟਿੰਗ ਹੋਈ ਆ। ਪਿੰਡ ਤਾਂ ਹਜੇ ਲਗਭਗ 1 ਕਿਲੋਮੀਟਰ ਅੱਗੇ ਆ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਲੋਕੇਸ਼ਨ ਦਿਖਾਉਣੇ ਆ। ਆਹ ਲੋਕੇਸ਼ਨ ਜਿੱਥੇ ਮਿੱਤਰੋ ਜਿਉਣੇ ਮੌੜ ਦੀ ਫਿਲਮ ਦੀ ਸ਼ੂਟਿੰਗ ਹੋਈ ਸੀ। ਐਮੀ ਵਿਰਕ ਯਾਦ ਆ ਨਾ ਤੁਹਾਨੂੰ, ਜਿਉਣਾ ਮੌੜ, ਉਹਦੀ ਫਿਲਮ ਦੀ ਸ਼ੂਟਿੰਗ ਹੋਈ ਸੀ ਤੇ ਉਹ ਸੈਟਅਪ ਦਿਖਾਉਣੇ ਆ ਵੀ ਵੀਡੀਓ ਦੇ ਵਿੱਚ ਵੇਖੋ ਕਿੰਨਾ ਵਧੀਆ ਲੱਗਦਾ ਫਿਲਮ ਦੇ ਵਿੱਚ ਤੇ ਉਂਝ ਵੇਖੋ ਕਿੰਨਾ ਫੇਕ ਬਣਾਇਆ। ਆਜੋ ਤੁਹਾਨੂੰ, ਪਦਮਪੁਰਾ ਹਜੇ ਅੱਗੇ ਆ। ਇਹ ਬਾਈ ਜੀ ਲੋਕੇਸ਼ਨ ਰਹਿ ਜਾਂਦੀ ਆ सूरतगढ़ ਦੇ ਨਾਲ पदमपुरा। सूरतगढ़ ਤੋਂ ਲਗਭਗ 28-29 ਕਿਲੋਮੀਟਰ ਦੂਰ ਆ ਇਹ। ਤੇ ਆਹ ਵੇਖੋ ਜੀ, ਇੱਧਰ ਪੌੜੀਆਂ ਚੜ੍ਹਾਈਆਂ ਸੀ ਤੇ ਆਹ ਲੋਕੇਸ਼ਨ ਬਣਾਈ ਸੀ। ਇੱਥੇ ਜਿਉਣੇ ਮੌੜ ਨੂੰ ਬੰਨ੍ਹਿਆ ਸੀ ਆਹ ਜਗ੍ਹਾ ਤੇ, ਵਿਖਾ ਦੇ ਵੀ ਚੋਬਰਾ, ਜਿਉਣੇ ਮੌੜ ਨੂੰ ਇੱਥੇ ਬੰਨ੍ਹਿਆ ਸੀ। ਆਹ ਪਿਆ ਉਸ ਵੇਲੇ ਦਾ ਮੰਜਾ, ਲਗਭਗ 1.5 ਸਾਲ ਹੋ ਗਏ ਇੱਥੇ ਸ਼ੂਟਿੰਗ ਹੋਈ ਨੂੰ। ਉਦੋਂ ਇਹਨਾਂ ਨੇ ਇਹ ਸਟਰਕਚਰ ਤਿਆਰ ਕੀਤਾ ਸੀ। ਤੇ ਆਹ ਵਿਖਾ ਦਿੰਨੇ ਤੁਹਾਨੂੰ, ਆਹ ਵੇਖੋ ਤੁਸੀਂ ਵੀ ਐ ਪੂਰਾ ਫੇਕ ਸਟਰਕਚਰ ਆ ਜੀ, ਕੱਚੀਆਂ ਕੰਧਾਂ, ਕੱਚੀਆਂ ਇੱਟਾਂ ਪੱਕੀਆਂ ਨੇ, ਉਹ ਵੀ ਪੀਲੀਆਂ। ਆਹ ਵੇਖੋ, 3-4 ਨੰਬਰ ਇੱਟ ਲਾਈ ਉਹਨਾਂ ਨੇ। ਇਹ ਕਿਸੇ ਦੇ ਕਿਸਾਨ ਦੇ ਖੇਤ ਦੇ ਵਿੱਚ ਆ। ਤੇ ਵਿਖਾ ਦੇ ਮਾੜਾ ਜਿਹਾ ਕਿੰਨਾ ਉਜਾੜ ਬੀਆਬਾਨ ਆ ਬਾਈ। ਦੇਖੋ ਤੁਸੀਂ ਇਸ ਜਗ੍ਹਾ ਤੇ ਬਈ, ਮੈਂ ਤਾਂ ਹੈਰਾਨ ਆ ਯਾਰ, ਉਹਨਾਂ ਨੇ ਇਹ ਲੱਭੀ ਕਿਵੇਂ ਜਗ੍ਹਾ ਯਾਰ ਸ਼ੂਟਿੰਗ ਕਰਨ ਵਾਸਤੇ। ਕੌਣ ਸਤਵੀਰ, ਮੰਨਦਾ ਕਿ ਨਹੀਂ? ਆਹ ਉਸ ਵੇਲੇ ਦਾ ਮੰਜਾ ਜਿਹਦੇ ਤੇ ਜਿਉਣਾ ਮੌੜ ਐਮੀ ਵਿਰਕ ਬਹਿੰਦਾ ਰਿਹਾ। ਐਮੀ ਵਿਰਕ ਬਣਿਆ ਸੀ ਜਿਉਣਾ ਮੌੜ, ਹਨਾ, ਜਿਹਦੇ ਚ ਦੇਵ ਖਰੋੜ ਨੇ ਵੀ ਐਕਟਿੰਗ ਕੀਤੀ ਸੀ। ਉਹ ਜਗ੍ਹਾ ਆ ਇਹ ਜਿਉਣੇ ਮੌੜ ਵਾਲੀ ਹੈ। ਤੇ ਮੌੜ ਫਿਲਮ ਦਾ ਨਾਂ ਸੀ ਸ਼ਾਇਦ, ਹਨਾ। ਤੇ ਅੱਗੇ ਤੁਹਾਨੂੰ ਦਿਖਾ ਦਿੰਨੇ, ਆਜੋ। ਬਹੁਤ ਚੀਜ਼ਾਂ ਵਿਖਾਵਾਂਗੇ। ਜੇ ਤੁਸੀਂ ਜਾ ਕੇ ਪਦਮਪੁਰਾ ਨਹੀਂ ਵੇਖਿਆ, ਪਦਮਪੁਰਾ ਵੇਖੋਗੇ ਨਾ ਤੇ ਕਮਾਲ ਦਾ ਪਿੰਡ, ਕੱਚਾ ਪਿੰਡ। ਆਹ ਦੇਖੋ ਜੀ ਤੁਸੀਂ, ਉਸ ਵੇਲੇ ਦੇ ਆਹ ਗਾਡਰ ਲੱਗੇ ਹੋਏ ਆ। ਸ਼ੁਕਰ ਆ ਵੀ ਇੱਥੋਂ ਦੇ ਲੋਕ ਇਮਾਨਦਾਰ ਨੇ ਵੀ ਲੈ ਕੇ ਨਹੀਂ ਜਾਂਦੇ। ਆਹ ਦੇਖੋ ਤੁਸੀਂ, ਮਿੱਟੀ ਦਾ ਪੋਚਾ ਫੇਰਿਆ। ਵੇਖੋ, ਸਪੈਸ਼ਲ ਲੋਕੇਸ਼ਨ ਤਿਆਰ ਕੀਤੀ, ਆਰਜੀ ਜਿਹੀ ਲੋਕੇਸ਼ਨ, ਫੇਕ ਜਿਹੀ ਲੋਕੇਸ਼ਨ, ਤੇ ਉਹਨੂੰ ਫਿਲਮ ਦੇ ਵਿੱਚ ਕਿੱਡਾ ਸੋਹਣਾ ਦਰਸਾਇਆ ਗਿਆ ਹੈ। ਆਜੋ ਅੱਗੇ, ਉਹ ਪੌੜੀਆਂ ਬਣਾਈਆਂ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਪਿੰਡ ਪਦਮਪੁਰਾ। ਵੇਖ ਕੇ ਹੈਰਾਨ ਰਹਿ ਜਾਓਗੇ। ਮੇਰੀ ਜ਼ਿੰਦਗੀ ਦਾ ਪਹਿਲਾ ਉਹ ਰਾਜਸਥਾਨੀ ਪਿੰਡ ਹੋਊਗਾ ਜਿਹੜਾ ਬਿਲਕੁਲ ਕੱਚਾ। ਤੇ ਕਰਦੇ ਆਂ ਜਰਨੀ ਸਟਾਰਟ।
ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਪਦਮਪੁਰਾ ਵਿੱਚ ਤੇ ਆਪਣੇ ਨਾਲ ਜੁੜ ਚੁੱਕੇ ਆ ਵੀਰ ਕਮਲਜੀਤ। ਇਹ ਵੀਰ ਕਮਲਜੀਤ ਜੁੜ ਚੁੱਕੇ ਆ ਤੇ ਇਹ ਆਪਾਂ ਨੂੰ ਪਿੰਡ ਵਿਖਾਉਣਗੇ ਪਦਮਪੁਰਾ ਤੇ ਦੱਸਣਗੇ ਵੀ ਕਿੱਥੇ ਕਿੱਥੇ ਸ਼ੂਟਿੰਗ ਹੋਈ ਆ। ਹਜੇ ਵੀ ਇਸ ਪਿੰਡ ਦੇ ਵਿੱਚ ਕੱਚੇ ਘਰ ਮੌਜੂਦ ਨੇ, ਉਹ ਵਿਖਾਉਣਗੇ। ਤੇ ਚਲੋ ਜੀ, ਚੱਲਦੇ ਆਂ। ਤਾਂ ਮਿੱਤਰੋ, ਮਾਹੌਲ ਇੱਥੇ ਕੱਚਾ, ਸਾਹਮਣੇ ਰਹਿ ਗਿਆ ਸਕੂਲ ਪਦਮਪੁਰਾ ਦਾ, ਸਭ ਤੋਂ ਸਮਾਰਟੈਸਟ ਸਕੂਲ ਆ ਜਿਹੜਾ, ਤੇ ਬਹੁਤ ਹੀ ਦੂਰ ਆ ਸੂਰਤਗੜ੍ਹ ਤੋਂ, ਲਗਭਗ ਟਿੱਬਿਆਂ ਦੇ ਵਿੱਚ ਵੱਸਦਾ ਇਹ ਪਿੰਡ। ਮੈਂ ਕਹਦਾ ਬਾ ਕਮਾਲ ਪਿੰਡ ਆ ਇਹ। ਤੇ ਵੀਰ ਜੀ ਚੱਲੇ ਆਪਣੇ ਨਾਲ ਤੇ ਤੁਹਾਨੂੰ ਸਤਵੀਰ YouTube। ਵਾਹ, ਲਓ ਜੀ, ਪਹਿਲੀ ਲੋਕੇਸ਼ਨ ਤੇ ਆ ਗਏ ਅਸੀਂ। ਲੋ ਵੀ ਮਿੱਤਰੋ, ਇੱਥੇ ਹੋਈ ਸੀ ਅਕਸ਼ੇ ਕੁਮਾਰ ਦੀ ਕੇਸਰੀ ਸਿੰਘ ਦੀ ਸ਼ੂਟਿੰਗ। ਤੇ ਬਾਈ ਕਮਲਜੀਤ ਦੱਸਦਾ, ਕਹਿੰਦਾ ਵੀ ਪਹਿਲਾਂ ਇੱਥੇ ਰਹਿੰਦੇ ਆ, ਜਿਨ੍ਹਾਂ ਦੀ ਇਹ ਘਰ ਆ ਉੱਥੇ ਉਹ ਹਜੇ ਰਹਿੰਦੇ ਆ, ਹੁਣ ਉਹ ਸੂਰਤਗੜ੍ਹ ਗਏ ਚਲੇ ਆ। ਤੇ ਕਿਉਂਕਿ ਮਿੱਤਰੋ, ਉਹਨਾਂ ਨੇ ਜਦੋਂ ਸ਼ੂਟਿੰਗ ਹੋਈ ਹੋਣੀ ਸ਼ਾਇਦ ਕਾਫੀ ਪੈਸੇ ਲਏ ਹੋਣਗੇ ਤੇ ਮੁਨਾਫਾ ਅਕਸਰ ਕਾਫੀ ਹੋਊਗਾ। ਵੇਖੋ ਤੁਸੀਂ, ਉਹਨਾਂ ਵੇਲਿਆਂ ਦੇ ਆ ਇਹ ਲੋਕੇਸ਼ਨ ਆ। ਤੇ ਆ ਵੇਖੋ, ਹਜੇ ਕੋਈ ਰਹਿੰਦਾ ਜੀ ਇੱਥੇ। ਆ ਵੇਖੋ, ਮੰਜਾ ਡੱਠਾ ਹੋਇਆ, ਹਜੇ ਰਹਿੰਦਾ ਇੱਥੇ ਕੋਈ। ਓਹੋ ਹੋ, ਕਮਾਲ ਦੀ ਚੀਜ਼ ਆ ਨਾ ਸਤਵੀਰ ਇਹ।
ਮਕਾਨ ਤਾਂ ਕੱਚੇ ਸੀਗੇ, ਉਹਨਾਂ ਨੇ ਬਸ ਥੋੜਾ ਇੱਟਾਂ ਉਟਾਂ ਲਾ ਕੇ ਸਹੀ ਕੀਤਾ।
ਰਿਪੇਅਰ ਕੀਤਾ ਇਹਨੂੰ। ਮਿੱਤਰੋ, ਇਸ ਕੱਚੇ ਘਰ ਦੇ ਵਿੱਚ ਅਕਸ਼ੇ ਕੁਮਾਰ ਦੀ ਫਿਲਮ Kesari ਦੀ ਸ਼ੂਟਿੰਗ ਹੋਈ ਆ ਲਗਭਗ 2.5 ਸਾਲ ਪਹਿਲਾਂ। ਆਹ ਦੇਖੋ ਜੀ, ਉਹਨਾਂ ਨੇ ਚੁੱਲ੍ਹਾ, ਚੌਂਕਾ, ਹਾਰਾ ਉੱਦਾਂ ਹੀ ਬਣਾਇਆ। ਤਾਂ ਮਿੱਤਰੋ, ਇਹ ਪਹਿਲਾਂ ਕੱਚਾ ਘਰ ਸੀ, ਇਹਨੂੰ ਥੋੜ੍ਹਾ ਜਿਹਾ ਉਹਨਾਂ ਨੇ ਰੈਨੋਵੇਟ ਕੀਤਾ। ਕਹਿੰਦੇ ਆ ਵੀ 40 ਦਿਨਾਂ ਦਾ ਕਿਰਾਇਆ ਲਗਭਗ 50,000 ਰੁਪਏ ਉਹਨਾਂ ਨੇ ਦਿੱਤਾ ਸੀ ਇਸ ਘਰ ਦਾ। ਤੇ ਕਈ ਸਾਰੀਆਂ ਲੋਕੇਸ਼ਨਾਂ ਬਣਾਈਆਂ ਸੀ, ਕੁਛ ਲੋਕੇਸ਼ਨਾਂ ਢਹਿ ਢੂਹ ਗਈਆਂ ਤੇ ਆਹ ਜਿਹੜੀ ਲੋਕੇਸ਼ਨ ਹਜੇ ਪਈ ਆ, ਇੱਥੇ ਰਹਿੰਦੇ ਰਹੇ ਆ ਲੋਕ, ਪਰ ਹੁਣ ਉਹ ਇਸ ਵਕਤ ਸੂਰਤਗੜ੍ਹ ਪਹੁੰਚ ਚੁੱਕੇ ਨੇ ਤੇ ਹਜੇ ਵੀ ਇੱਥੇ ਕੋਈ ਬਜ਼ੁਰਗ ਰਹਿੰਦਾ ਸੀਗਾ। ਆਪਣੇ ਐਮ ਆਏ ਹਾਏ ਹਾਏ, ਇਹ 1947 ਤੋਂ ਜਿਹੜਾ ਬਾਅਦ ਪੰਜਾਬ ਸੀ ਨਾ, 1947 ਤੋਂ ਪਹਿਲਾਂ ਦਾ ਪੰਜਾਬ ਸੀ, ਇਹ ਉਸ ਪੰਜਾਬ ਦੀ ਝਲਕ ਹਜੇ ਵੀ ਰਾਜਸਥਾਨ ਦੇ ਵਿੱਚ ਨਜ਼ਰ ਆਉਂਦੀ ਆ। ਵੇਖੋ ਚੌਂਕਾ, ਵੇਖੋ ਤੁਸੀਂ ਚੌਂਕਾ, ਹੈਂ ਚੌਂਕਾ ਵੇਖੋ ਮਿੱਤਰੋ ਤੁਸੀਂ। ਕਹਿੰਦੇ ਆ ਵੀ ਇੱਥੇ ਚੱਪਲਾਂ ਪਾ ਕੇ ਨਹੀਂ ਚੜ੍ਹਦੇ ਉੱਪਰ। ਇੱਧਰ ਕਮਰਾ ਹਨਾ, ਬੰਦ ਆ ਕਮਰਾ ਹਨਾ, ਆਪਾਂ ਉਹ ਨਹੀਂ ਦਿਖਾ ਸਕਦੇ। ਇੱਧਰ ਵੀ ਚੌਂਕਾ ਇੱਕ ਬਣਾ ਰੱਖਿਆ ਜੀ, ਆਹ ਵੇਖੋ ਤੁਸੀਂ। ਹਾਏ ਹਾਏ ਹਾਏ, ਮੈਂ ਕਹਿੰਦਾ ਕੱਚਿਆਂ ਇੱਟਾਂ ਲਾ ਕੇ ਬਣਾਇਆ ਹੋਇਆ ਜੀ। ਹਾਲਾਂਕਿ ਇਹ ਜਿਹੜੇ ਤਿਆਰ ਕੀਤੇ ਆ, ਇਹ ਸੈਟਅਪ ਜਿਹੜੇ ਕੁਛ ਤਿਆਰ ਕੀਤੇ ਫਿਲਮ ਲੋਕੇਸ਼ਨ ਵਾਲਿਆਂ ਨੇ ਕੀਤੇ ਹਨਾ, ਆਹ ਜਿਹੜੇ ਸੈਟਅਪ। ਤੇ ਇੱਥੇ ਮਿੱਤਰੋ Kesari film ਵੀ ਸ਼ੂਟ ਹੋਈ ਆ, ਐਮੀ ਵਿਰਕ ਦੀ ਫਿਲਮ ਮੌੜ ਵੀ ਸ਼ੂਟ ਹੋਈ ਆ। ਤਾਂ ਆਹ ਦੇਖੋ ਤੁਸੀਂ ਵੀ ਇਹ ਜਿਹੜਾ ਕਿ ਤਿਆਰ ਕੀਤਾ ਹੋਇਆ, ਬਾਕੀ ਇਹਨਾਂ ਨੇ ਉਸ ਤੋਂ ਬਾਅਦ ਸੰਭਾਲ ਲਿਆ। ਤੇ ਆਹ ਵੇਖੋ ਤੁਸੀਂ ਐਮੀ ਵਿਰਕ ਦੀ, ਆਹਾ ਹਾ, nadu khan ਫਿਲਮ ਸੀ ਐਮੀ ਵਿਰਕ ਦੀ, ਇੱਥੇ ਜਿਹੜੀ ਸ਼ੂਟ ਹੋਈ ਆ ਜੀ। ਇਹਨਾਂ ਨੇ ਵੇਖੋ ਕਿਸ ਤਰੀਕੇ ਨਾਲ ਇਹਨੂੰ ਪੋਚ ਕੇ ਰੱਖਿਆ, ਸੰਭਾਲ ਕੇ ਰੱਖਿਆ। ਵੇਖੋ ਤੁਸੀਂ ਹੈਂ। ਇਹ ਪਿੰਡ ਬਾਈ ਜੀ ਫਿਲਮਾਂ ਦੇ ਨਾਂ ਤੇ ਜ਼ਿਆਦਾ ਜਾਣਿਆ ਜਾਂਦਾ। ਲਗਭਗ 8 ਫਿਲਮਾਂ ਇਸ ਪਿੰਡ ਦੇ ਵਿੱਚ ਸ਼ੂਟ ਹੋਈਆਂ ਸੀ। ਮੈਂ ਤਾਂ ਹੈਰਾਨ ਆ। ਉਹ ਪਰਲੀ ਸਾਈਡ ਵੀ ਘਰ ਆ ਜੀ, ਆ ਜਾਓ
ਖੁੱਲਾ ਡੁੱਲਾ ਮਾਹੌਲ ਉਹਨਾਂ ਨੇ ਭਾਲਿਆ।
ਮਿੱਤਰੋ। ਇਹੋ ਜਿਹਾ ਰਾਜਸਥਾਨ ਤੁਹਾਨੂੰ ਕਿਤੇ ਨਹੀਂ ਮਿਲਣਾ ਜਿਹੜਾ ਕਿ ਅਸੀਂ ਤੁਹਾਨੂੰ ਦਿਖਾ ਦੇਣਾ। ਹਾਏ ਹਾਏ ਹਾਏ, ਵਾਹ ਜੀ ਵਾਹ। ਹਜੇ ਵੀ ਇੱਥੇ ਜ਼ਿਮੀਂਦਾਰ ਭਾਈਚਾਰਾ ਰਹਿੰਦਾ। ਦੇਖੋ ਤੁਸੀਂ, ਨਰਮਾ ਚੁਗਣ ਗਏ ਹੋਏ ਆ ਤੇ ਇੱਧਰ ਉਹਨਾਂ ਦਾ ਬਲਦ ਪਸ਼ੂ ਚਰੀ ਜਾਂਦੇ ਆ। ਵੇਖੋ ਜੀ, ਉਹ ਵੀਰ ਬਲਦ ਵੜ ਗਿਆ ਅੰਦਰ, ਉਹਦਾ ਕਣਕ ਖਾ ਗਿਆ ਉਹਨਾਂ ਦੀ ਸਾਰੀ। ਵੀਰ ਕਣਕ ਖਾ ਗਿਆ ਉਹਨਾਂ ਦੀ ਤਾਂ। ਆਹ ਵੇਖੋ ਬਾਈ ਜੀ, ਉਹ ਘਰੇ ਹੈ ਨਹੀਂ ਤੇ ਬਲਦ ਅੰਦਰ ਵੜ ਗਿਆ ਤੇ ਸਾਰੀ ਕਣਕ ਖਾਈ ਜਾਂਦਾ। ਚੱਲ ਹਾਂ, ਆ ਵੇ ਕਣਕ ਖਾ ਗਿਆ ਸਾਰੀ।
ਇਹ ਮਾਰੇ ਨਾ
ਹੜ ਹੈ,
ਇਹ ਨੁਕਸਾਨ ਹੀ ਕਰ ਗਿਆ ਬਾਈਆਂ ਦਾ।
ਇਹਦਾ ਨੁਕਸਾਨ ਹੀ ਬਾਈਆਂ ਦਾ ਕਰ ਗਿਆ।
ਇਹ ਸਾਰਾ ਫਿਰ ਉਹਨਾਂ ਨੇ ਹੋਊਗਾ ਨਾ ਤਿਆਰ ਪਹਿਲਾਂ ਤਾਂ।
ਆਹ ਵੇਖੋ ਜੀ, ਆਹ ਵੇਖੋ ਜੀ ਕਮਰੇ, ਨਿੱਕੇ ਨਿੱਕੇ ਕਮਰੇ ਤੇ ਆਹ ਵੇਖੋ ਜੀ ਕਣਕ ਖਾ ਗਿਆ ਬਲਦ। ਆਹ ਵੇਖੋ ਜੀ, ਨੁਕਸਾਨ ਕਰ ਗਿਆ ਜੀ। ਆਹ ਵੇਖੋ, ਇਹ ਸਾਰੀਆਂ ਲੋਕੇਸ਼ਨਾਂ ਤੁਹਾਨੂੰ ਫਿਲਮਾਂ 'ਚ ਦਿਸਣਗੀਆਂ, ਛੋਟੀਆਂ ਛੋਟੀਆਂ। ਆਹ ਵੇਖੋ ਜੀ, ਇੱਧਰ ਟੋਕਾ, ਇੱਥੇ ਵੀਰ ਪੱਠੇ ਕੁਤਰਦੇ ਆ। ਹੈਂ, ਇਹ ਆ ਜੀ ਰਾਜਸਥਾਨ ਦੀ ਸਹੀ ਝਲਕ। ਇੱਧਰ ਨੀਰਾ ਪਿਆ, ਤੂੜੀ ਪਈ ਆ। ਇਹ ਆ ਜੀ ਰਾਜਸਥਾਨ ਦੀ ਸਹੀ ਝਲਕ। ਤੇ ਉਹ ਵੇਖੋ ਜੀ, ਪਸ਼ੂ ਵੜ ਗਿਆ ਅੰਦਰ ਤੇ ਕਣਕ ਦਾ ਖਾ ਗਿਆ, ਇਹਨਾਂ ਦਾ ਹੀ ਲੱਗਦਾ ਮੈਨੂੰ। ਇਹਨੂੰ ਕਹਿੰਦੇ ਪੁਰਾਣਾ ਰਾਜਸਥਾਨ। ਤੁਹਾਨੂੰ ਵੀਡੀਓ ਜ਼ਰੂਰ ਦਿਖੀਆਂ ਹੋਣਗੀਆਂ, ਪਰ ਜਿਹੜੀਆਂ ਅਸੀਂ ਦਿਖਾਤੀਆਂ ਇਹ ਤੁਹਾਨੂੰ ਕਿਤੇ ਨਹੀਂ ਦਿਖਣੀਆਂ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਕਮਾਲ ਦੀ ਲੋਕੇਸ਼ਨ ਆ। ਜਦੋਂ ਵੀ ਤੁਸੀਂ ਆਓ ਪਿੰਡ ਪਦਮਪੁਰਾ, ਇੱਕ ਗਾਈਡ ਜ਼ਰੂਰ ਲਿਆ ਜੇ ਨਾਲ ਤੇ ਇਸ ਲੋਕੇਸ਼ਨ ਦਾ ਆਨੰਦ ਜ਼ਰੂਰ ਮਾਣਿਆ ਜੇ ਬਾਈ ਜੀ। ਸਭ ਤੋਂ ਸੋਹਣੀ ਲੋਕੇਸ਼ਨ ਆ ਪਦਮਪੁਰਾ ਦੇ ਵਿੱਚ। ਇੱਥੇ ਬਾਈ ਜੀ ਸੱਚੀ ਲੋਕ ਰਹਿੰਦੇ ਆ। ਕੱਚੇ ਘਰ ਹੈਗੇ ਸੀ, ਫਿਲਮ ਵਾਲਿਆਂ ਨੇ ਇਹਨਾਂ ਨੂੰ ਸਵਾਰਿਆ ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਕ੍ਰੀਏਟ ਕਰਤਾ। ਸਤਵੀਰ ਲਓ ਜੀ, ਇਸ ਤਰੀਕੇ ਦਾ ਕੁਛ ਪਿੰਡ ਆ, ਬਹੁਤ ਹੀ ਮਸ਼ਹੂਰ ਪਿੰਡ ਆ। ਆਉਣ ਵਾਲੇ ਸਮੇਂ 'ਚ ਹਜੇ ਵੀ ਰੇਤਾ, ਕੱਕੀ ਕੱਕੀ ਰੇਤਾ ਵੇਖੋ ਬੂਟਾਂ ਤੇ ਚੜੀ ਹੋਈ ਆ। ਸਤਿ ਸ਼੍ਰੀ ਅਕਾਲ ਜੀ। ਲੈ ਵਾਹ ਵੀ ਵਾਹ, ਮਾੜਾ ਜਿਹਾ ਅੰਦਰ ਲੈ ਸਕਦੇ ਸੀਨ, ਸੋਹਣਾ ਲੱਗਦਾ ਜੀ। ਆਜੋ ਅੱਗੇ ਆਜੋ ਤੁਸੀਂ, ਆਜੋ। ਕੀ ਨਾਮ ਆ ਜੀ ਆਪਣਾ? ਚੰਦੂ ਰਾਮ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਘਰ ਦੇ ਵਿੱਚ ਰਹਿੰਦੇ ਹੋਇਆਂ ਨੂੰ?
ਇਹ ਤੇ ਪੁਰਾਣਾ ਹੀ ਰਹਿੰਦਾ ਮੇਰੇ।
ਪੁਰਾਣਾ? ਇੱਥੇ ਸ਼ੂਟਿੰਗ ਵਗੈਰਾ ਹੋਈ ਕਿਸੇ ਫਿਲਮ ਦੀ?
ਉਹ ਕੋਈ ਬਾ ਕਿਸੇ ਫਿਲਮ ਮੇਰੇ ਮੁਕੇਸ਼
nadu khan ਦੀ? nadu khan ਦੀ ਹੋਈ।
nadu khan ਦਾ ਦੋਸਤ ਕੋ ਘਰ ਬਣਾਇਆ ਉਹ।
nadu khan ਕਾ ਦੋਸਤ ਸੀ ਜੇ ਉਸ ਫਿਲਮ ਦੇ ਵਿੱਚ। ਠੀਕ।
ਉਹਨਾਂ ਦਾ ਘਰ ਬਣਾ ਉਹ ਰੱਖਿਆ ਸੀ।
ਇਹ ਟਰੈਕਟਰ ਆਪਣਾ ਹੀ?
ਹਾਂ, ਟਰੈਕਟਰ ਆਪਣਾ।
ਤੇ ਰਹਿੰਦੇ ਵੀ ਤੁਸੀਂ ਇੱਥੇ ਆ? ਠੀਕ ਆ।
ਉਹ ਜਿਹੜਾ ਘਰ ਸੀਗਾ ਉਹ ਸਾਹਮਣੇ, ਉਹ nadu khan ਆਪਦਾ ਇਹ ਦੋਸਤ ਦਾ ਆਏ ਸੀ ਸੀਨ।
ਬਹੁਤ nadu khan ਦਾ ਆਪਦਾ ਸੀ ਉਹ।
ਅੱਛਾ ਜੀ, ਉਹ ਆਪਦਾ ਸੀ nadu khan ਦਾ, ਤੇ ਇਹ ਉਹਦੇ ਦੋਸਤ ਦਾ ਘਰ ਬਣਾਇਆ।
ਵਾਹ ਜੀ ਵਾਹ ਜੀ।
ਤੁਹਾਡਾ ਵੀ ਵੈਸੇ ਘਰ ਆਪਦਾ ਹੀ ਆਪਦਾ
ਸਤਿ ਸ਼੍ਰੀ ਅਕਾਲ ਭੈਣ ਜੀ।
ਦਿਖਾ ਦਈਏ ਅੰਦਰ। ਵਾਹ ਵੀ ਵਾਹ, ਓ ਹੋ ਹੋ। ਲੈ ਮਿੱਤਰੋ, ਹਜੇ ਵੀ ਆਲੇ ਆ ਦੇਖੋ ਤੁਸੀਂ, ਨਿੱਕੇ ਨਿੱਕੇ ਆਲੇ ਬਣਾ ਰੱਖੇ, ਹਜੇ ਵੀ ਇੱਥੇ ਵੱਸਦੇ ਆ, ਜੀ ਵੱਸਦੇ ਯਾਰ, ਇਹਨਾਂ ਘਰਾਂ ਦੇ ਵਿੱਚ ਲੋਕ ਰਹਿੰਦੇ ਆ। ਹੈਂ, ਕਮਾਲ ਦਾ, ਬਹੁਤ ਸੋਹਣੀ ਲੋਕੇਸ਼ਨ ਆ ਬਾਈ। ਇਧਰ ਵੇਖੋ ਜੀ ਤੁਸੀਂ,
ਤੇ ਵੈਸੇ ਇੱਕ ਮਹੀਨਾ ਸ਼ੂਟਿੰਗ ਚੱਲੀ। ਇੱਥੇ ਸ਼ੂਟ ਕੀਤਾ ਨਾਢੂ ਖਾਨ ਦੋਸਤ ਦਾ ਘਰ ਸੀਗਾ ਇਹ
एक ही फिल्म की शूटिंग हुई है।
हाँ, भारत एक ही फिल्म।
ਫਿਲਮ ਦੇ ਵਿੱਚ ਸੀ।
एक ही, एक ही, एक ही को पे किया गया था।
हमारे को क्या अभी उन सर्दी ये कमरा था, हम इस कमरे में शिफ्ट हो गए रात को।
अच्छा,
ਆਪ ਉਧਰ ਹੋ ਗਏ।
आप इधर शिफ्ट हो गए, ये उनको दे दिया आपने।
हाँ, उनको दे दिया।
तो ये कितना पे किया था आपको शायद?
लगभग सजावट तो काफ़ी की थी, सीन 5-4 मिनट का ही था वो।
अच्छा, तो कितने पे किए, कितने आपको पैसे कितने दिए उन्होंने?
मेरे को दिया 20,000 रुपये।
भी सिर्फ ही 5 मिनट का सीन लिया, 20,000 आपको दिया।
एक महीना डेकोरेशन की।
एक मेरे घर पे ना कि वहाँ की।
एक महीना।
अच्छा, वहां पर
अच्छा, वहाँ वो डेकोरेशन फिल्म वालों ने की है, हैं? Thank you sir. ਆ ਤੁਹਾਡਾ ਚੁੱਲ੍ਹਾ ਵੇਖ ਓਏ, ਕਿੱਡਾ ਸੋਹਣਾ ਚੁੱਲ੍ਹਾ ਬਣਾਇਆ, ਵੇਖ ਤੂੰ, ਇਹ ਆਂਟੀ ਨੇ ਬਣਾਇਆ। ਵਾਹ ਵੀ ਵਾਹ।
ਨਾ ਜ਼ਿੰਦਗੀ 'ਚ ਹੀ ਪਹਿਲੀ ਵਾਰੀ ਦੇਖਿਆ।
<laughs> ਸਾਗ ਬਣੂਗਾ ਹੁਣ ਇੱਥੇ, ਸਾਗ ਬਣਾਉਂਗੇ? ਕੋਈ ਗੱਲ ਨਹੀਂ। Thank aunty, ਤੁਸੀਂ ਬਣਾਇਆ ਇਹ ਚੁੱਲ੍ਹਾ? ਹੁਣ ਸਾਗ ਬਣੂਗਾ, ਖਾ ਕੇ ਜਾਂਦੇ ਯਾਰ ਨਾ, ਟਾਈਮ ਲਾਉਂਗੇ ਤੁਸੀਂ। नहीं, खा के जाते हम तो।
ਫਿਲਮ ਵਾਲਾ ਆਇਆ ਨਹੀਂ ਜਦੋਂ ਸਾਗ ਲੈ ਆਇਆ। ਮੈਂ ਕਿਹਾ ਮਨ ਤਾਂ ਸਾਗ ਬਣਾ ਕੇ ਦਿਓ, ਕਹੇ ਫਿਰ ਦੇ ਤੂੰ ਕੋਈ ਇੱਕ ਰੰਦਾਇਓ ਮੇਰੇ ਕੋਲ।
अच्छा, आपने साग बना के भी दिया है, ਵੈਰੀ ਗੁੱਡ, ਵੈਰੀ ਗੁੱਡ। ਆਜੋ ਅੱਗੇ ਹੋਰ ਤੁਹਾਨੂੰ ਦਿਖਾਉਣੇ ਆ। ਆ ਜਿਹੜੇ ਘਰ ਬਾਈ ਜੀ ਸ਼ੂਟਿੰਗ ਵਾਲਿਆਂ ਨੇ ਆਪ ਬਣਾਏ ਨੇ। ਆ ਵੇਖੋ, ਕੁਛ ਇਹਨਾਂ ਨੇ ਲੋਕੇਸ਼ਨ ਆਪ ਬਣਾਈਆਂ ਨੇ। ਇਹ ਜਿਹੜੇ ਆਰਜੀ ਤੌਰ ਤੇ ਬਣੇ ਘਰਾਂ ਦੀ ਤੁਹਾਨੂੰ ਦਿਖਾ ਦੇਣੇ, ਜਿਹੜੀ ਸ਼ੂਟਿੰਗ ਵੇਲੇ ਯੂਜ਼ ਹੋਈ ਸੀਗੇ। ਇਸ ਤਰੀਕੇ ਦਾ ਪਿੰਡ ਹੈ ਜੀ ਪਦਮਪੁਰਾ, ਤਾਂ ਹੀ ਇੱਥੇ ਜ਼ਿਆਦਾ ਹੁਣ ਸਾਨੂੰ ਇੰਨਾ ਪਤਾ ਵੀ ਸਾਡੀ ਵੀਡੀਓ ਤੋਂ ਬਾਅਦ ਇੱਥੇ ਟੂਰਿਜ਼ਮ ਜਿਹੜਾ ਕਿ ਜ਼ਿਆਦਾ ਪਹੁੰਚੇਗਾ, ਜ਼ਿਆਦਾ ਆਉਣਗੇ ਲੋਕ ਇਸ ਪਿੰਡ ਨੂੰ ਦੇਖਣ ਵਾਸਤੇ। ਹਾਂਜੀ, ਸਹੀ ਰਾਜਸਥਾਨ ਤਾਂ ਕਹਿੰਦੇ ਪਿੰਡ ਪਦਮਪੁਰ ਚ ਵਸਿਆ, ਸਹੀ ਰਾਜਸਥਾਨ ਦਾ।
ਲਓ ਵੀ ਇੱਕ ਹੋਰ
ਓਹੋ ਹੋ, ਵੇਖੋ ਤੁਸੀਂ, ਇਹ ਸਾਰੀਆਂ ਲੋਕੇਸ਼ਨਾਂ ਤੁਹਾਨੂੰ ਪਿੰਡ ਪਦਮਪੁਰ ਦੇ ਵਿੱਚ ਹੀ ਮਿਲ ਜਾਣਗੀਆਂ। ਇੱਥੇ ਤੁਸੀਂ ਰਹਿ ਸਕਦੇ ਜੇ, ਖਰਚਾ ਵੱਖਰਾ, ਕਿਉਂਕਿ ਇੱਥੋਂ ਦੇ ਲੋਕ ਤੇ ਤੁਹਾਡੇ ਤੋਂ ਚਾਰਜ ਕਰਨਗੇ। ਜੇਕਰ ਤੁਸੀਂ ਰਾਤ ਰਹੋਗੇ, ਖਾਣਾ ਖਾਓਗੇ, ਉਹ ਚਾਰਜੇਬਲ ਹੋਊਗਾ। ਇਹ ਵੇਖੋ ਤੁਸੀਂ, ਹਾਂਜੀ, ਦੋ ਕਲਰ, ਕਿੱਡਾ ਸੋਹਣਾ ਫੀਲ ਹੁੰਦਾ ਹੈ। ਵੇਖੋ ਤੁਸੀਂ ਇਹ ਚੌਂਕੇ, ਯਾਰ ਨਜ਼ਾਰਾ ਹੀ ਆ ਨਾ ਇੱਥੇ ਬਹਿ ਕੇ ਰੋਟੀ ਖਾਣ ਦਾ, ਇਹਨਾਂ ਚੁੱਲ੍ਹਿਆਂ ਦੇ ਵਿੱਚ ਚਾਹ ਪੀਣ ਦਾ, ਰੋਟੀ ਖਾਣ ਦਾ। ਇਹ ਤੁਹਾਨੂੰ ਅਸੀਂ ਵਿਖਾਤਾ, ਇਹ ਕਿਸੇ ਨੇ ਨਹੀਂ ਵਿਖਾਉਣਾ ਬਾਈ ਜੀ। ਮੈਂ ਵਾਰ-ਵਾਰ ਇਹ ਗੱਲ ਕਹੀ ਹੈ ਨਾ, ਪਦਮਪੁਰੇ ਆ ਜਾਓ। ਇੱਧਰ ਦੇਖੋ ਤੁਸੀਂ ਜੀ, ਇਹੋ ਜਿਹੀ ਕੁਛ ਲੋਕੇਸ਼ਨ ਆ ਬਾਈ।
ਬਾਈ
ਹੈਂ, ਚੁੱਲ੍ਹੇ, ਇੱਧਰ ਵੀ ਚੁੱਲ੍ਹਾ, ਇੱਧਰ ਪਾਣੀ ਰੱਖਿਆ ਇੱਧਰ ਇਹਨਾਂ ਨੇ, ਹੈ ਇੱਧਰ ਲਸਣ ਲਾਇਆ ਹੋਇਆ। ਹਾਂਜੀ, ਇਹੋ ਜਿਹਾ ਕੁਛ ਤੁਹਾਨੂੰ ਮਿਲ ਜੇਗਾ। ਵੇਖੋ ਤੁਸੀਂ,
ਇਹ ਫਿਲਮਾਂ ਵਾਲੇ ਆਪ ਵੇਚ ਕੇ ਖਰਚਾ ਕਰਕੇ ਆਪ ਤਿਆਰ ਠੀਕ ਹੈ, ਚੱਲ ਗਏ ਫਿਰ ਕਮਲਜੀਤ ਇੱਥੇ। ਇੱਥੇ ਕਾਹਦੀ ਸ਼ੂਟ ਹੋਇਆ, ਕਿਹੜੀ ਫਿਲਮ
ਸਾਹਮਣੇ ਤੂੜੀ ਲਾ ਰੱਖੀ ਆ, ਕਿਉਂਕਿ ਇਹਨਾਂ ਨੂੰ ਫਿਲਮਾਂ ਦੇ ਨਾਂ ਨਹੀਂ ਯਾਦ।
ਸ਼ੂਟ ਬਹੁਤ ਹੋਈਆਂ
ਤੇ ਸ਼ੂਟ ਇੱਥੇ ਕਹਿੰਦੇ 8 ਤੋਂ 9 ਫਿਲਮਾਂ ਹੋਈਆਂ ਨੇ। ਆਹ ਵੇਖੋ, ਆਹ ਘਰ ਬਣਾਏ ਸੀ ਉਹਨਾਂ ਨੇ ਆਰਜੀ ਤੌਰ ਤੇ। ਆਹ ਬਣਾਏ ਸੀ ਨਾ ਵੀਰ ਕਮਲਜੀਤ, ਆਹ ਸਾਰੇ ਬਣਾਏ ਸੀਗੇ, ਆਹ ਫਿਲਮਾਂ ਵਾਸਤੇ ਬਣਾਏ ਸੀ ਤੇ ਇਹਨਾਂ ਨੇ ਯਾਨੀ ਕਿ ਸੰਭਾਲ ਕੇ ਘੱਟ ਹੀ ਰੱਖੇ, ਤੋੜ ਤਾੜ ਦਿੱਤੇ ਆ। ਵੇਖੋ ਤੁਸੀਂ, ਹੈਂ, ਇਹ ਬਣਾਏ ਕੀ ਆ, ਇੱਟਾਂ ਲਾ ਕੇ ਉੱਤੇ ਪੋਚਤਾ।
ਕਿਹੜਾ ਬਣੀ ਯਾਰ, ਪਰ ਕਹਿੰਦੇ
ਯਾਰ ਵੇਖ ਲਓ ਕਿੰਨਾ ਪੈਸਾ ਮਿੱਤਰੋ ਲੱਗਦਾ ਫਿਲਮਾਂ ਤੇ, ਹਨਾ।
ਫੇਰ ਬਈ ਇੱਥੇ ਤਿਆਰ ਕਰ।
ਤੇ ਇੰਨਾ ਸੈਟਅਪ ਤਿਆਰ ਕਰਕੇ ਉਸ ਤੋਂ ਬਾਅਦ ਸੀਨ ਕਿੰਨੇ ਦਾ ਲਿਆ? ਵੱਧ ਤੋਂ ਵੱਧ 20 ਤੋਂ 25 ਮਿੰਟਾਂ ਦਾ ਸੀਨ ਸੀ ਇੱਥੇ।
ਇੱਥੇ ਲਾਲਾ ਬਹਿੰਦਾ ਤੂੜੀ ਵਾਲੇ ਕਮਰੇ।
ਇੱਥੇ ਲਾਲਾ, ਅੱਛਾ ਫਿਲਮ ਦੇ ਵਿੱਚ ਸੀਨ ਹੋਣਾ ਜੀ ਕਿਸੇ ਸ਼ਾਇਦ ਜਿਉਣੇ ਮੋੜ ਫਿਲਮ 'ਚ ਹੋਊਗਾ। ਇੱਥੇ ਇੱਕ ਲਾਲਾ ਬਹਿੰਦਾ ਹੁੰਦਾ ਸੀਗਾ ਤੇ ਆਹ ਪੌੜੀਆਂ, ਇੱਕ ਦੁਕਾਨ ਬਣਾਈ ਸੀ ਇੱਥੇ, ਹੁਣ ਉਹਨਾਂ ਨੇ ਤੂੜੀ ਪਾਤੀ। <laughs> ਠੀਕ ਹੈ, ਤੇ ਇਸ ਤਰੀਕੇ ਦਾ ਕੁਝ ਸੀਨ ਸੀ। ਆ ਵੀ ਇੱਕ ਰੀਕ੍ਰੀਏਟ ਸੀਨ ਕੀਤਾ ਗਿਆ।
ਆਹ ਪੌੜੀ ਅੱਗੋਂ ਬੰਦ ਹੀ ਸੀ ਪਹਿਲਾਂ ਹੀ।
ਆਹ ਹੁਣ ਇਹਨਾਂ ਨੇ ਲਾ ਦਿੱਤੇ ਹਨਾ, ਉੱਤੇ ਇਹਨੂੰ ਬੰਦ ਕੀਤਾ। ਇਹ ਵੇਖੋ ਗਾਡਰ ਗੁੱਡਰ ਇਦਾਂ ਹੀ।
ਲਓ ਜੀ, ਇੱਥੇ ਹੋਇਆ ਮਿੱਤਰੋ ਜਿਉਣੇ ਮੋੜ ਫਿਲਮ ਦੀ ਸ਼ੂਟਿੰਗ।
ਚਰਖਾ, ਪੁਰਾਣੇ ਸਮੇਂ ਦਾ ਚਰਖਾ ਮਿੱਤਰੋ।
ਉਸੇ ਤਰ੍ਹਾਂ ਵੀ ਬਣਾ ਦਿੱਤਾ।
ਇਹ ਹੈ ਜੀ ਪਿੰਡ ਪਦਮਪੁਰਾ, ਦੇਖ ਸਕਦੇ ਜੀ ਤੁਸੀਂ।
ਉਹਨੇ 1.5 ਸਾਲ ਹੋ ਗਿਆ ਨਾ ਵੀਰੇ
ਇਹ ਘਰ ਐਕਚੁਅਲੀ 'ਚ ਹੈਗੇ ਆ, ਇੱਥੇ ਹੁਣ ਕੋਈ ਨਾ ਕੋਈ ਰਹਿੰਦਾ, ਇਹਨਾਂ ਘਰਾਂ 'ਚ ਵੱਸਦਾ।
ਕਮਲ ਜੀ।
ਓ ਹੋ ਹੋ, ਬਹੁਤ ਵਧੀਆ। ਮੈਂ ਕਹਿੰਦਾ ਜਿੰਨਾ ਮੇਰਾ ਮਨ ਖੁਸ਼ ਹੋਇਆ ਨਾ, ਤੁਹਾਡਾ ਮਨ ਓਨਾ ਹੀ ਖੁਸ਼ ਹੋਊਗਾ ਇੱਥੇ ਆਣ ਕੇ, ਬਹਿ ਕੇ, ਵੇਖ ਕੇ। ਜੇਕਰ ਕਿਤੇ ਇੱਥੇ ਤੁਸੀਂ ਰਹੋ, ਇੱਕ ਅੱਧਾ ਦਿਨ ਬਿਤਾਓ, ਤਾਂ ਮੈਂ ਕਹਿੰਦਾ ਵੀ ਬਾਗੋ ਬਾਗ ਹੋ ਜੇ ਕੰਮ।
ਤੇ ਲੈ ਕੇ ਚੱਲਦੇ ਆ ਵੀ ਜਿਉਣਾ ਮੋੜ ਮੂਵੀ ਦੀ ਸਿਰਫ ਇਕੱਲੇ ਉਸ ਫਿਲਮ ਦੀ ਸ਼ੂਟ ਹੋਇਆ ਇੱਥੇ।
ਹਾਂਜੀ, ਇਸ ਜਗ੍ਹਾ ਤੇ ਜਿਉਣਾ ਮੋੜ ਕੱਲੀ ਦਾ ਸ਼ੂਟ ਹੋਇਆ ਸੀ, ਇਕਲੌਤਾ ਘਰ ਜਿੱਥੇ ਸਿਰਫ ਜਿਉਣਾ ਮੋੜ ਫਿਲਮ ਦਾ ਸ਼ੂਟ ਹੋਇਆ ਸੀਗਾ।
ਹਾਂ, ਕੱਲੀ ਦਾ ਸ਼ੂਟ ਹੋਇਆ, ਦੇਖੋ ਜੀ। ਵਾਹ ਜੀ, ਦੇਖੋ ਕਿੰਨੀ ਮਿਹਨਤ ਨਾਲ ਵਿਚਾਰੀ ਤਿਆਰ ਕੀਤਾ ਕੱਲੀ ਜਿਉਣਾ ਮੋੜ ਦੇ।
ਹੈਂ, ਤੇ ਹੁਣ ਬਾਈ ਸਾਰੇ ਕੰਮ ਧੰਦਿਆਂ ਤੇ ਗਏ ਹੋਏ ਆ, ਉਵੇਂ ਚੌਂਕੇ ਤੁਹਾਨੂੰ ਦਿਖਾਈ ਜਾਂਦੇ ਆ, ਦੇਖ ਸਕਦੇ ਤੁਸੀਂ। ਤਾਂ ਮਿੱਤਰੋ ਵੀਡੀਓ ਨੂੰ ਲਾਸਟ ਤੱਕ ਦੇਖਿਆ ਜੀ, ਸ਼ੇਅਰ ਜ਼ਰੂਰ ਕਰਿਆ ਜੀ, ਕਿਉਂਕਿ ਇਹੋ ਜਿਹਾ ਸੀਨ ਤੁਹਾਨੂੰ ਕਿਤੇ ਨਹੀਂ ਮਿਲਣਾ। ਅੱਗੇ ਹੀ ਨਿਕਲ ਚੱਲਾਂਗੇ ਵੀਰ, ਅੱਗੇ ਹੀ। ਲਓ ਵੀ ਇੱਧਰ ਵੀ ਇੱਕ ਘਰ ਹੈਗਾ, ਇੱਕ ਉੱਧਰ ਆ ਘਰ, ਇੱਕ ਇੱਧਰ ਅਲੱਗ ਆ। ਇਹ ਆ ਪੰਜਾਬੀ ਆਉਂਦੀ ਤੈਨੂੰ ਪਤਾ ਹੀ ਨਹੀਂ ਆਉਂਦੀ? ਰੌਲਾ ਇਹ ਆ ਮਿੱਤਰੋ, ਇੱਥੇ ਪੰਜਾਬੀ ਦੀ ਦਿੱਕਤ ਆ। ਜੇਕਰ ਕੋਈ ਪੰਜਾਬੀ ਭਰਾ ਮਿਲ ਜਾਂਦਾ ਨਾ ਤੇ ਸਵਾਦ ਆ ਜਾਣਾ ਸੀ।
ਲਾਣਾ ਫਿਰ ਦੱਸਣ ਦਾ ਵੀ ਇੱਥੇ ਆ ਸੀ, ਆ ਸੀ।
ਤੇ ਜਿਹਨੂੰ ਨੌਲੇਜ ਆ ਉਹ ਵੀਰ ਸਾਨੂੰ ਪੰਜਾਬੀ ਜ਼ਰੂਰ ਟੱਕਰਿਆ, ਪਰ ਉਹਨੂੰ ਥੋੜ੍ਹੀ ਨੌਲੇਜ ਘੱਟ ਆ, ਕਿਉਂਕਿ ਉਹ ਕਹਿੰਦਾ ਜਦੋਂ ਸ਼ੂਟਿੰਗ ਹੁੰਦੀ ਸੀ ਉਦੋਂ ਮੈਂ ਕੰਮ ਤੇ ਹੁੰਦਾ ਸੀ। ਤਾਂ ਬੋਰਡ ਬਹੁਤ ਹੀ ਫੇਮਸ ਆ। ਹੈਂ,
ਇੱਥੇ ਮਿੱਤਰੋ ਪਦਮਪੁਰੇ ਦੇ ਵੇਖੋ ਇਸ ਬ੍ਰਾਂਡ ਰੇਤੇ ਦੇ ਵਿੱਚ ਹੀ ਐਮੀ ਵਿਰਕ ਹੋਰੇ ਭੱਜੇ ਫਿਰੇ ਆ।
ਹੋਰ ਯਾਰ ਮੈਂ ਤਾਂ ਅੱਗੇ
ਐਮੀ ਵਿਰਕ ਹੋਇਆ, ਗੁੱਗੂ ਗਿੱਲ ਹੋਇਆ।
ਮਿੱਤਰੋ ਇਹਨਾਂ ਦਿਨਾਂ ਦੇ ਵਿੱਚ ਸ਼ੂਟ ਕੀਤਾ ਗਿਆ ਸੀਗਾ, ਨਾ ਠੰਡ ਬਹੁਤੀ ਨਾ ਬਹੁਤੀ ਗਰਮੀ। ਤੇ ਤਕਰੀਬਨ ਇੱਥੇ ਇਸ ਪਿੰਡ ਦੀ 400 ਵੋਟ ਆ।
ਤੇ ਬਾਕੀ ਜ਼ਿਆਦਾਤਰ ਇੱਥੇ ਲੋਕਾਂ ਨੇ ਦੇਸੀ ਗਾਵਾਂ ਰੱਖੀਆਂ ਹੋਈਆਂ ਤੇ ਪੈਲੀ ਇਹਨਾਂ ਲੋਕਾਂ ਕੋਲੇ ਹੈਗੀ ਆ। ਤਾਂ ਵੀਰ ਮੈਨੂੰ ਇਹ ਦੱਸ ਵੀ ਸਰਪੰਚ ਕੌਣ ਇੱਥੋਂ ਦਾ ਹੁਣ?
ਕਾਨਾ।
ਕਾਨਾ। 400 ਹੀ ਵੋਟ ਆ ਇੱਥੇ?
ਨਹੀਂ, ਜ਼ਿਆਦੇ ਹੈ।
ਕਿੰਨੀ ਆ?
500।
500 ਆ?
ਹਾਂਜੀ।
ਠੀਕ ਆ, 500 ਵੋਟ ਆ ਮਿੱਤਰੋ। ਤੇ ਇੱਕ ਗੱਲ ਨੋਟ ਕਰਿਆ ਜੇ ਤੁਸੀਂ, ਉਹ ਘਰ ਇਹ ਇਦਾਂ ਦੇ ਘਰ ਆ ਇੱਥੇ, ਕੱਚਾ ਘਰ ਇਦਾਂ ਹੋਊਗਾ ਤੇ ਇੱਕ ਕਮਰਾ ਐ ਬਾਹਰ ਹੋਊਗਾ। ਤੇ ਇੱਥੇ ਵੇਖ ਲਓ, ਪੁਰਾਣੇ ਸਮੇਂ ਦੇ ਵਿੱਚ ਵੀ ਇਦਾਂ ਹੀ ਖਿਆਲ ਰੱਖਿਆ ਜਾਂਦਾ ਸੀ ਵੀ ਜਿਹੜੀ ਫੈਮਿਲੀ ਹੁੰਦੀ ਸੀ ਉਹ ਪਰਲੇ ਘਰ ਹੁੰਦੀ ਸੀ ਆਪਦੇ, ਤੇ ਜਿਹੜਾ ਕੋਈ ਬਾਹਰੋਂ ਆਇਆ ਗਿਆ ਹੁੰਦਾ ਸੀ ਉਸ ਨੂੰ ਇਸ ਘਰ ਦੇ ਵਿੱਚ ਉਰਲੇ ਕਮਰੇ ਦੇ ਵਿੱਚ ਸਵਾ ਦਿੱਤਾ ਜਾਂਦਾ ਸੀ। ਪਹਿਲੀ ਵਾਰ ਤੁਰ ਕੇ ਤੁਹਾਨੂੰ ਵਿਖਾਇਆ ਪਿੰਡ ਜੀ ਇਹ ਸਾਰਾ ਤੁਰ ਕੇ, ਪੈਦਲ ਪੈਦਲ ਯਾਤਰਾ ਹੋਈ ਸਾਡੀ ਅੱਜ। ਤੇ ਆਹ ਵੀ ਘਰ ਉਧਰ ਵੀ, ਉਹ ਕਿੱਡਾ ਸੋਹਣਾ ਘਰ ਉਧਰ। ਸਤਿ ਸ੍ਰੀ ਅਕਾਲ ਜੀ।
ਹੋਈ ਸੀ ਸ਼ੂਟ ਇੱਥੇ
ਇੱਥੇ ਆ ਹੋਈ ਬਾਬਾ ਲਾਡੂ ਖਾਨ।
ਨਾਡੂ ਖਾਂ।
ਨਾਢੂ ਖਾਂ ਤੁਹਾਡੇ ਘਰ ਹੋਈ ਸੀ?
ਹਾਂ
ਇਹ ਘਰ ਤੁਹਾਡਾ? ਦੇਖ ਲਈਏ ਆ ਪੱਕਾ ਨਾਲ।
ਹਾਂ, ਰਾਜਾ ਰਾਮ।
ਕੀ ਨਾਮ ਤੁਹਾਡਾ? ਰਾਧਾ ਰਾਮ। ਦੇਖ ਲਈਏ ਜੀ ਅਸੀਂ?
ਦੇਖ ਲਿਓ, ਉਹ ਦੇਖਿਆ ਕਿ ਕੋਈ ਨਹੀਂ।
ਅੱਛਾ, ਲਓ ਜੀ,
ਹੂੰ।
ਵਾਹ ਜੀ ਵਾਹ।
ਲਓ ਜੀ, ਇੱਥੇ ਹੋਇਆ ਬਾਈ ਸ਼ੂਟ ਨਾਢੂ ਖਾਂ ਮੂਵੀ ਦਾ।
ਹਰੇਕ ਜਗ੍ਹਾ ਤੇ ਮੈਂ ਦੇਖਿਆ ਵੀ ਆ ਇੱਕ ਕਮਰਾ ਅਲੱਗ ਹੁੰਦਾ।
ਇੱਥੇ ਆਇਆ ਸੀ ਤੇ
ਇੱਧਰ ਦੇਖੋ ਕੱਚਾ ਹਨਾ, ਇੱਧਰ ਤੂੜੀ ਪਾ ਰੱਖੀ ਆ, ਇੱਧਰ ਐ ਕੰਧ ਹੁੰਦੀ ਵਿੱਚ,
ਆਹ ਸਾਰਾ ਮੂਵੀ ਵਾਲਿਆਂ ਨੇ ਤਿਆਰ ਕੀਤਾ ਨਾ ਜੀ ਉੱਤੇ ਉਹ।
ਹਾਂ ਹਾਂ,
ਤੇ ਇੱਧਰ ਵੇਖੋ ਪੱਕੇ ਘਰ ਵੀ ਇਹਨਾਂ ਨੇ ਬਣਾਏ ਹੋਏ। ਅੰਕਲ ਦਾ ਘਰ ਆ।
ਵਾਲੀ ਵਗੈਰਾ ਵੀ ਉਹਨਾਂ ਨੇ ਕੀਤੀ।
ਅੰਕਲ ਜੀ, ਕਿੰਨਾ ਪੇ ਕੀਤਾ ਸੀ ਉਹਨਾਂ ਨੇ, ਕਿੰਨੇ ਪੈਸੇ ਦਿੱਤੇ ਸੀ ਤੁਹਾਨੂੰ?
पैसा पैसा तो कहीं 20,000 रुपया दिया।
20,000। ਕਿੰਨੇ ਮਿੰਟ ਤੱਕ ਸੀਨ ਥਾ?
सीन शान का कत्ता हुए 40 दिन तक रिया।
40 ਦਿਨ ਇੱਥੇ ਰਹੇ ਆ,
ਅੱਛਾ ਅੱਛਾ, ਠੀਕ ਹੈ ਜੀ।
हाँ
ਸਤਿ ਸ਼੍ਰੀ ਅਕਾਲ ਆਂਟੀ, ਰਾਮ ਰਾਮ।
40 ਦਿਨ ਮੂਵੀ ਚੱਲੀ ਹੈ ਜੀ। ਸੀਨ ਕਿੰਨੇ ਸਮੇਂ ਦਾ ਲਿਆ ਜੀ?
भाई कहता मान तो के इसको कोई पता ही नहीं।
ਆਪ ਕਿੱਥੋਂ ਸੀ ਉਦੋਂ? ਆਪ ਕਹਾਂ ਸੀ?
आप तो वहीं को रहने देना
ਆਪ ਕਹਾਂ रहते थे ਫਿਰ?
ਅੱਛਾ ਅੱਛਾ ਅੱਛਾ,
बाहर है।
ਬਾਹਰ रहते थे। 20,000 रुपया पे कर दिया
हाँ।
20।
40 दिन का।
ਠੀਕ ਆ। ਸਾਹਮਣੇ ਘਰ ਦਿਖਾ, ਬਹੁਤ ਸੋਹਣਾ ਹਨਾ, ਵਾਹ। ਦੋ ਚੌਂਕੇ ਆ ਵੀਰ।
ਇੱਕ ਤੰਦੂਰ ਹੈ।
ਅੱਛਾ, ਇੱਕ ਤੰਦੂਰ ਹੈ। ਲੋ ਮਿੱਤਰੋ, ਨਾਲ ਹੀ ਤੰਦੂਰ ਤੇ ਨਾਲ ਚੁੱਲ੍ਹਾ। ਜਿਨ੍ਹਾਂ ਨੇ ਬਈ ਸ਼ੌਂਕ ਨਾਲ ਕੰਮ ਕੀਤੇ ਨਾ, ਇਹ ਬੀਬੀਆਂ ਨੇ ਕੀਤੇ ਕੰਮ। ਇੱਧਰ ਵੇਖ ਲਓ ਤੁਸੀਂ, ਇੱਧਰ ਵੱਖਰਾ ਚੌਂਕਾ ਇੱਕ ਹੈ। ਇਹ ਕਮਰਾ ਵਿਖਾ ਦਈਏ ਅੰਦਰ ਹੈ। ਵਾਹ ਜੀ ਵਾਹ, ਇਹ ਛੱਤਾਂ ਹਨਾ, ਪੁਰਾਣੀਆਂ ਛੱਤਾਂ, ਪੁਰਾਣਾ ਸਮਾਂ ਨਹੀਂ ਭੁੱਲਦਾ, ਨਹੀਂ ਭੁੱਲਦਾ। ਲਓ ਜੀ, ਇਹ ਫਿਰ ਆਏ ਵਾਰੀ ਇਹਨਾਂ ਨੇ ਹੁਣੇ ਹੀ ਇਹਨਾਂ ਨੇ ਲਿਪਾ ਪੋਚੀ ਕੀਤੀ ਆਪ ਹੈ, ਆਪਦੇ ਹੱਥੀਂ ਹੈ, ਇੰਨਾ ਸੰਭਾਲ ਕੇ ਰੱਖਦੇ ਹੈ।
वाह जी वाह। वीरे खेती करते हो? खेती। ये क्या भूसा है? ओके। कितने बीघे है आपके पास?
2 बीघा।
क्या नाम क्या है अपना?
धर्मपाल।
धर्मपाल। 2 बीघे हैं। बाकी क्या काम करते हो और?
और दिहाड़ी मजदूरी करो।
दिहाड़ी मजदूरी है। ये अपना घर है, कच्चा और आधा पक्का है। पहले पक्का बना के पहले कच्चा? पहले कच्चा था है, तो इसको उड़ा के पूरा पक्का कर दिया आपने इधर है। या भैया।
प्रधानमंत्री आवास योजना मिले।
अच्छा, ये प्रधानमंत्री आवास योजना के तहत बना है।
ਇਹ ਬਈ ਟਿੱਬਿਆਂ ਦੇ ਵਿੱਚ ਝੋਨੇ ਦੀ ਫਸਲ ਕਿੱਧਰੋਂ ਪਿਆ ਇਹ ਵੱਢਿਆ?
ठीक।
ਨਾ, ਇੱਧਰ ਥੱਲੇ ਸੇਮ ਹੀ ਹੈ।
ਅੱਛਾ, ਤਾਂ ਉੱਥੇ ਝੋਨਾ ਲੱਗਦਾ, ਘਰੇ ਲੱਗਦਾ। ਇਹ ਫਿਰ ਘਰੇ ਲਿਆਂਦਾ ਕੱਢ ਕੇ ਹੈ, ਝਾੜ ਕੇ।
ਤਾਂ ਮਿੱਤਰੋ, ਇਹ ਆਵਾਸ ਯੋਜਨਾ ਦੇ ਤਹਿਤ ਬਣਾਇਆ ਸੀ ਘਰ। ਵੈਸੇ ਤਕਰੀਬਨ ਸਾਰਾ ਕੱਚਾ ਹੀ ਸੀਗਾ। ਤੇ ਵੇਖੋ ਕਿੰਨੀ ਸਾਫ਼ ਸਫਾਈ। ਇਹਦੇ ਇੱਟਾਂ ਲੱਗੀਆਂ ਜਾਂ ਉਦੋਂ ਉਹਦੇ ਉੱਪਰ ਤੁਸੀਂ ਉਹ ਲਾਤਾ ਹੈ ਨਾ, ਮਿੱਟੀ ਨਾਲ ਪੋਚਾ ਪੋਚੀ ਕਰਤਾ ਹੈ ਨਾ। ਵਾਹ ਜੀ ਵਾਹ, ਵਾਹ ਜੀ ਵਾਹ। ਇੱਧਰ ਆ ਗਈ।
ਇਹ ਤਾਂ ਸੁਗੰਧ ਹੀ ਬਾਹਲੀ ਸੋਹਣੀ ਆਉਂਦੀ।
ਹਾਂ ਹਨਾ, ਕੱਚੀ ਮਿੱਟੀ ਦੀ ਸੁਗੰਧ ਹੀ ਅਲੱਗ ਆ ਨਾ। ਮੈਂ ਤਾਂ ਕਹਿੰਦਾ ਧੰਨ ਆ ਇਹ, ਤੁਸੀਂ ਆਪ ਹੀ ਕਰ ਲੈਂਦੇ ਜੇ ਇਹ ਲੇਡੀਜ਼ ਹੈ ਨਾ ਕਰਦੀਆਂ। ਯਾਰ ਹਰੇਕ ਜਗ੍ਹਾ ਮੈਂ ਦੇਖਿਆ ਦੋ ਚੁੱਲ੍ਹੇ ਤੇ ਸਫਾਈ ਵੱਖਰੀ। ਘਰ ਜ਼ਰੂਰ ਕਹਿ ਸਕਦੇ ਹਾਂ ਆਪਾਂ ਗਰੀਬ ਆ, ਪਰ ਮੈਂ ਨਾ ਸਫਾਈ ਇੰਨੀ ਉਹ ਪੂਰੇ ਨੰਬਰ ਦਿੱਤੇ ਜਾਣਗੇ। ਐ ਨਹੀਂ ਜਰਾ ਜਿੰਨੀ ਵੀ ਦੇਖ ਲਓ ਤੁਸੀਂ ਕਿਤੇ ਵੀ ਹਨਾ, ਐਨ ਬਿਲਕੁਲ। ਇੱਧਰ ਘੜੇ ਪਏ ਆ ਪਾਣੀ ਵਾਸਤੇ ਰੱਖੇ ਹੋਏ ਉੱਪਰ ਸਪੈਸ਼ਲ, ਇਕੱਲੀ ਇਕੱਲੀ ਚੀਜ਼ ਦਾ ਖਿਆਲ ਰੱਖਿਆ ਗਿਆ। ਤੇ ਇਸ ਵੀਰ ਦਾ ਇਹ ਘਰ ਆ। ਚਲਿਏ ਅੱਗੇ। Thank you so much sir ਜੀ। ਸਰ ਜੀ, ਉਹ ਕੀ ਹੈ ਸਾਹਮਣੇ ਮੰਦਿਰ? ਉਹ ਕਿਹੜੇ ਕਿਹੜੇ ਦਾ ਮੰਦਿਰ ਹੈ ਉਹ?
रामदेव जी गोसाई जी।
ਰਾਮ?
रामदेव जी गोसाई जी।
ਅੱਛਾ ਜੀ।
चाय बनाओ।
ਨਾ ਜੀ, ਬਸ thank you. ਇੱਥੇ ਪੂਜਾ ਕਰਦੇ ਡੇਲੀ, ਸਵੇਰ ਸ਼ਾਮ ਪੂਜਾ ਹੁੰਦੀ ਹੈ ਜੀ। ਚਲੋ ਜੀ।
ਹਾਂ, ਤਿਆਰ ਕੀਤਾ ਜੀ।
ਆਹ ਇਹ ਨਹੀਂ ਉਹਨਾਂ ਨੇ ਤਿਆਰ ਕੀਤਾ?
ਕਿਹੜਾ ਮੰਦਿਰ ਆ?
ਹਾਂ, ਉਹ ਫਿਲਮ ਚ ਆਇਆ ਬਾਈ, ਸੀਨ ਚ, ਜਿਉਣਾ ਮੋੜ ਚ ਆਇਆ, ਜਿਉਣਾ ਮੋੜ ਚ।
ਸੱਚ, ਹਾਂ, ਆ ਵੀ ਮੰਦਿਰ ਤਿਆਰ ਕੀਤਾ ਜਿਉਣਾ ਮੋੜ 'ਚ। ਤਾਂ ਮਿੱਤਰੋ, ਆ ਮੰਦਿਰ ਜਿਉਣਾ ਮੋੜ ਵਾਸਤੇ ਤਿਆਰ ਕੀਤਾ ਸਪੈਸ਼ਲ ਵਿੱਚ ਵਿਚਾਲੇ। ਇਹ ਵਿੱਚ ਹੀ ਤਿਆਰ ਕਰ ਗਏ ਯਾਰ ਹੈ।
ਹਾਂਜੀ, ਪਹਿਲਾਂ ਸੀਗਾ।
ਅੱਛਾ, ਪਹਿਲਾਂ ਹੈਗਾ ਸੀਗਾ ਇੱਥੇ ਹੈਂ?
ਲਓ ਵੀ, ਇਹ ਜਿਉਣਾ ਮੋੜ ਵਾਸਤੇ ਮੂਵੀ ਵਾਸਤੇ ਸਪੈਸ਼ਲ ਮੰਦਿਰ ਤਿਆਰ ਕੀਤਾ ਤੇ ਜਿਹੜਾ ਕਿ ਹਜੇ ਵੀ ਉਵੇਂ ਹੀ ਖੜਾ, ਪੁੱਟਿਆ ਵੀ ਨਹੀਂ ਹੈ ਨਾ ਹੈ।
ਇੱਥੇ ਫਿਰ ਕਰਦੇ ਪੂਜਾ ਅਜੇ ਵੀ ਵੀਰ?
ਹਾਂਜੀ, ਆਉਂਦੇ ਆ।
ਅੱਛਾ।
ਅੱਛਾ, ਅਜੇ ਵੀ ਪੂਜਾ ਆਉਂਦੀ ਹੈ। ਲੋ ਵੀ ਮਿੱਤਰੋ, ਸਾਰਾ ਤੁਹਾਨੂੰ ਪਦਮਪੁਰਾ ਦਿਖਾਤਾ। ਲਗਭਗ ਇੱਧਰ ਟੋਟਲੀ ਲੋਕੇਸ਼ਨਾਂ ਰਹਿ ਜਾਂਦੀਆਂ ਨੇ। ਜੇਕਰ ਤੁਸੀਂ ਆਓ ਤਾਂ ਬਾਈ ਜੀ ਜਰੂਰ ਵਾਚ ਕਰਿਆ ਜੀ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਜੇ। ਬਾਕੀ ਵੀਰ ਲੈ ਕੇ ਚੱਲਿਆ ਕਮਲਜੀਤ ਘਰੇ, ਕਹਿੰਦਾ ਹੁਣ ਰੋਟੀ ਤੁਸੀਂ ਖਾ ਕੇ ਜਾਣੀ ਹੈ।
ਤੇ ਇਹੋ ਜਿਹੇ ਕੁਛ ਤੁਹਾਨੂੰ ਘਰ ਦਿਖਾਏ, ਦ੍ਰਿਸ਼ ਦਿਖਾਏ, ਇਹ ਤੁਹਾਨੂੰ ਕਿਸੇ ਨੇ ਨਹੀਂ ਵਿਖਾਉਣਾ ਜਿਹੜਾ ਅਸੀਂ ਵਿਖਾਤਾ। ਅਸੀਂ ਤੁਹਾਨੂੰ ਅੰਦਰ ਵੜ ਕੇ ਦਿਖਾਇਆ ਬਾਈ ਜੀ, ਜੋ ਵੀ ਵਿਖਾਇਆ। ਤਾਂ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰਿਆ ਜੀ, ਪਿਆਰ ਬਖਸ਼ਿਆ ਜੀ। ਮਿਹਨਤ ਬਹੁਤ ਲੱਗਦੀ ਆ, ਲਗਭਗ ਸਾਰਾ ਦਿਨ ਨਿਕਲ ਜਾਂਦਾ। ਲੋ ਵੀ ਮਿੱਤਰੋ, ਸਾਰਾ ਤੁਹਾਨੂੰ ਪਦਮਪੁਰਾ ਦਿਖਾਤਾ, ਲਗਭਗ ਇੱਧਰ ਟੋਟਲੀ ਲੋਕੇਸ਼ਨਾਂ ਰਹਿ ਜਾਂਦੀਆਂ ਨੇ। ਜੇਕਰ ਤੁਸੀਂ ਆਓ ਤਾਂ ਬਾਈ ਜੀ ਜਰੂਰ ਵਾਚ ਕਰਿਆ ਜੀ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਜੇ। ਬਾਕੀ ਵੀਰ ਲੈ ਕੇ ਚੱਲਿਆ ਕਮਲਜੀਤ ਘਰੇ, ਕਹਿੰਦਾ ਹੁਣ ਰੋਟੀ ਤੁਸੀਂ ਖਾ ਕੇ ਜਾਣੀ ਹੈ। ਤੇ ਇਹੋ ਜਿਹੇ ਕੁਛ ਤੁਹਾਨੂੰ ਘਰ ਦਿਖਾਏ, ਦ੍ਰਿਸ਼ ਦਿਖਾਏ, ਇਹ ਤੁਹਾਨੂੰ ਕਿਸੇ ਨੇ ਨਹੀਂ ਵਿਖਾਉਣਾ ਜਿਹੜਾ ਅਸੀਂ ਵਿਖਾਤਾ।